ਗੋ ਵਾਲਿਓ ਦੇਖੋ ਮੇਰਾ ਜਨਮ ਤਾਂ ਸਨਾਤਨ ਦੇ ਵਿੱਚ ਹੋਇਆ ਮੈਂ ਬ੍ਰਾਹਮਣ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ ਫੇ ਮੈਂ ਵਕਾਲਤ ਕਰਦੀ ਸੀ 14 ਸਾਲ ਤੋਂ ਮੈਂ ਵਕਾਲਤ ਦੇ ਵਿੱਚ ਸੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਮੇਰੇ ਉੱਤੇ ਹੋਈ ਤੇ ਮੈਂ ਆਪਣਾ ਸਭ ਕੁਝ ਛੱਡ ਦਿੱਤਾ ਕਿਉਂਕਿ ਜਿਹੜੀ ਕੁਰਬਾਨੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਤੀ ਹੈ ਅਸੀਂ ਉਹਨਾਂ ਦਾ ਕਰਜ਼ ਨਹੀਂ ਚੁਕਾ ਸਕਦੇ ਤੇ ਮੈਂ ਇਹੀ ਕਹਿਨੀ ਆ ਦੇਖੋ ਮੇਰਾ ਜੇ ਜਨਮ ਬ੍ਰਾਹਮਣ ਪਰਿਵਾਰ ਦੇ ਵਿੱਚ ਹੋਇਆ ਹੈ ਜੇ ਮੈਂ ਸਿੱਖੀ ਨੂੰ ਪਿਆਰ ਕਰ ਸਕਦੀ ਹਾਂ ਜੇ ਮੈਂ ਸਿੰਘ ਸੱਜ ਸਕਦੀ ਹਾਂ ਜੇ ਮੈਂ ਗੁਰੂ ਦਾ ਸਿਧਾਂਤ ਲੈ ਕੇ ਦੇਸ਼ਾਂ ਵਿਦੇਸ਼ਾਂ 'ਚ ਪ੍ਰਚਾਰ ਕਰ ਸਕਦੀ ਹਾਂ ਤੇ ਭਾਗਾ ਵਾਲਿਓ ਤੁਹਾਡਾ ਜਨਮ ਤੋਂ ਖਾਲਸਾ ਪਰਿਵਾਰ ਦੇ ਵਿੱਚ ਹੋਇਆ ਹੈ ਤੁਹਾਡਾ ਜਨਮ ਤੋਂ ਉਸ ਪਵਿੱਤਰ ਧਰਮ ਦੇ ਵਿੱਚ ਹੋਇਆ ਹੈ ਜਿੱਥੇ 10 ਗੁਰੂ ਸਾਹਿਬਾਨ ਜਿਨਾ ਦੀ ਵਡਿਆਈ ਜਿੰਨੀ ਕਰੀਏ ਸ਼ਬਦ ਘੱਟ ਪੜਦੇ। ਦਿਨਾਨੇ ਸ਼ਹੀਦੀ ਦੀ ਪਰੰਪਰਾ ਨੂੰ ਕਾਇਮ ਕੀ ਕਾ ਨਹੀਂ ਤਾਂ ਅੱਜ ਚਾਰੇ ਪਾਸੇ ਅੱਲਾਹੁ ਅਕਬਰ ਅੱਲਾਹੁ ਅਕਬਰ ਹੋਣਾ ਸੀ। ਤੇ ਅੱਜ ਜਿਹੜਾ ਸੁਤੰਤਰ ਬੈਠੇ ਹਾਂ ਇਹ ਓਨ ਗੁਰੂਆਂ ਦੀ ਬਦੌਲਤ ਹੈ। ਤੇ ਜਦੋਂ ਵੀ ਗੁਰੂ ਘਰ ਆਣਾ ਹੈ ਸੋਹਣੇ-ਸੋਹਣੇ ਦਮਾਡੇ ਸਜਾ ਕੇ ਆਣਾ ਹੈ। ਮੈਨੂੰ ਬੜੀ ਖੁਸ਼ੀ ਹੋਈ ਜਦੋਂ ਇਹ ਬੀਬੀ ਅਭੀ ਆ ਕੇ ਹੁਣੇ ਮਾਥਾ ਟੇਕਿਆ ਹੈ ਮੈਨੂੰ ਬਹੁਤ ਸੋਹਣਾ ਇਹਨਾਂ ਦਾ ਸਰੂਪ ਲੱਗਾ ਇਹ ਹਾਲੇ ਹੀ ਸੰਗਤ ਦੇ ਵਿੱਚ ਬੈਠੇ ਨੇ ਤੇ ਮੈਨੂੰ ਦੇਖ ਕੇ ਬਹੁਤ ਸੋਹਣਾ ਲੱਗਾ ਦੇਖੋ ਦੁਮਾਲਾ ਇਹ ਸਾਡੀ ਸ਼ਾਨ ਹੈ ਦਸਤਾਰ ਜਿਹੜੀ ਹੈ ਉਹ ਗੁਰੂ ਸਾਹਿਬ ਨੇ ਬਖਸ਼ੀ ਹੋਈ ਹੈ ਤੇ ਆਪਾਂ ਕਿਵੇਂ ਭੁੱਲ ਸਕਦੇ ਹਾਂ ਬੀਬੀ ਹਰ ਸ਼ਰਨਪੁਰ ਜੀ ਨੂੰ ਆਪਾਂ ਕਿਵੇਂ ਭੁੱਲ ਸਕਦੇ ਹਾਂ ਮਾਤਾ ਗੁਜਰਪੁਰ ਜੀ ਨੂੰ ਤੇ ਸਾਡੇ ਵਿੱਚ ਵੀ ਉਹਨਾਂ ਦਾ ਹੀ ਖੂਨ ਦੌੜਦਾ ਹੈ ਸਾਡੀ ਰਗਾਂ 'ਚ ਵੀ ਉਹਨਾਂ ਦਾ ਹੀ ਖੂਨ ਹੈ ਤੇ ਸਾਨੂੰ ਵੀ ਉਹੀ ਕਿਰਦਾਰ ਨਿਭਾਣਾ ਚਾਹੀਦਾ ਹੈ ਕਿਉਂਕਿ ਜੇ ਦਸਤਾਰ ਹੋਵੇ ਤਾਂ ਕਿਰਦਾਰ ਵੀ ਹੋਣਾ ਚਾਹੀਦਾ ਹੈ ਭਗਵਾਲਿਓ ਦੇਖੋ ਮੇਰਾ ਜਨਮ ਤਾਂ ਸਨਾਤਨ ਦੇ ਵਿੱਚ ਹੋਇਆ ਮੈਂ ਬ੍ਰਾਹਮਣ ਪਰਿਵਾਰ ਤੋਂ ਬਿਲੋਂਗ ਕਰਦੀ ਹਾਂ ਫਿਰ ਮੈਂ ਵਕਾਲਤ ਕਰਦੀ ਸੀ 14 ਸਾਲ ਤੋਂ ਮੈਂ ਵਕਾਲਤ ਦੇ ਵਿੱਚ ਸੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਮੇਰੇ ਉੱਤੇ ਹੋਈ ਤੇ ਮੈਂ ਆਪਣਾ ਸਭ ਕੁਝ ਛੱਡ ਦਿੱਤਾ ਕਿਉਂਕਿ ਜਿਹੜੀ ਕੁਰਬਾਨੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਤੀ ਹੈ ਅਸੀਂ ਉਹਨਾਂ ਦਾ ਕਰਜ਼ ਨਹੀਂ ਚੁਕਾ ਸਕਦੇ ਤੇ ਮੈਂ ਇਹੀ ਕਹਿਨੀ ਆ ਦੇਖੋ ਮੇਰਾ ਜੇ ਜਨਮ ਬ੍ਰਾਹਮਣ ਪਰਿਵਾਰ ਦੇ ਵਿੱਚ ਹੋਇਆ ਹੈ ਜੇ ਮੈਂ ਸਿੱਖੀ ਨੂੰ ਪਿਆਰ ਕਰ ਸਕਦੀ ਹਾਂ ਜੇ ਮੈਂ ਸਿੰਘ ਸੱਜ ਸਕਦੀ ਹਾਂ ਜੇ ਮੈਂ ਗੁਰੂ ਦਾ ਸਿਧਾਂਤ ਲੈ ਕੇ ਦੇਸ਼ਾਂ ਵਿਦੇਸ਼ਾਂ 'ਚ ਪ੍ਰਚਾਰ ਕਰ ਸਕਦੀ ਹਾਂ ਤੇ ਭਾਗਾ ਵਾਲਿਓ ਤੁਹਾਡਾ ਜਨਮ ਤੋਂ ਖਾਲਸਾ ਪਰਿਵਾਰ ਦੇ ਵਿੱਚ ਹੋਇਆ ਹੈ ਤੁਹਾਡਾ ਜਨਮ ਤੋਂ ਉਸ ਪਵਿੱਤਰ ਧਰਮ ਦੇ ਵਿੱਚ ਹੋਇਆ ਹੈ ਜਿੱਥੇ 10 ਗੁਰੂ ਸਾਹਿਬਾਨ ਜਿਨਾ ਦੀ ਵਡਿਆਈ ਜਿੰਨੀ ਕਰੀਏ ਸ਼ਬਦ ਘਟ ਪੜਦੇ ਦਿਨਾਂ ਨੇ ਸ਼ਹੀਦੀ ਦੀ ਪਰੰਪਰਾ ਨੂੰ ਕਾਇਮ ਕੀਤਾ ਨਹੀਂ ਤਾਂ ਅੱਜ ਚਾਰੇ ਪਾਸੇ ਅੱਲਾਹੁ ਅਕਬਰ ਅੱਲਾਹੁ ਅਕਬਰ ਹੋਣਾ ਸੀ ਤੇ ਅੱਜ ਜਿਹੜਾ ਸੁਤੰਤਰ ਬੈਠੇ ਹਾਂ ਇਹ ਉਹਨਾਂ ਗੁਰੂਆਂ ਦੀ ਬਦੌਲਤ ਹੈ ਤੇ ਜਦੋਂ ਵੀ ਗੁਰੂ ਘਰ ਆਣਾ ਹੈ ਸੋਹਣੇ ਸੁਨੇ ਦੁਮਾਲੇ ਸਜਾ ਕੇ ਆਣਾ ਹੈ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਇਹ ਬੀਬੀ ਅਭੀ ਆ ਕੇ ਹੁਣੇ ਮਾਥਾ ਟੇਕਿਆ ਹੈ ਮੈਨੂੰ ਬਹੁਤ ਸੋਹਣਾ ਇਹਨਾਂ ਦਾ ਸਰੂਪ ਲੱਗਾ ਇਹ ਹਾਲੇ ਹੀ ਸੰਗਤ ਦੇ ਵਿੱਚ ਬੈਠੇ ਨੇ ਤੇ ਮੈਨੂੰ ਦੇਖ ਕੇ ਬਹੁਤ ਸੋਹਣਾ ਲੱਗਾ ਦੇਖੋ ਦੁਮਾਲਾ ਇਹ ਸਾਡੀ ਸ਼ਾਨ ਹੈ ਦਸਤਾਰ ਜਿਹੜੀ ਹੈ ਉਹ ਗੁਰੂ ਸਾਹਿਬ ਨੇ ਬਖਸ਼ੀ ਹੋਈ ਹੈ ਤੇ ਆਪਾਂ ਕਿਵੇਂ ਭੁੱਲ ਸਕਦੇ ਹਾਂ ਬੀਬੀ ਹਰ ਸ਼ਰਨ ਕੋਰ ਜੀ ਨੂੰ ਆਪਾਂ ਕਿਵੇਂ ਭੁੱਲ ਸਕਦੇ ਹਾਂ ਮਾਤਾ ਗੁਜਰ ਕੋਰ ਜੀ ਨੂੰ ਤੇ ਸਾਡੇ ਵਿੱਚ ਵੀ ਉਹਨਾਂ ਦੇ ਹੀ ਖੂਨ ਦੌੜਦਾ ਹੈ ਸਾਡੀ ਰਗਾਂ 'ਚ ਵੀ ਉਹਨਾਂ ਦਾ ਹੀ ਖੂਨ ਹੈ ਤੇ ਸਾਨੂੰ ਵੀ ਉਹੀ ਕਿਰਦਾਰ ਨਿਭਾਉਣਾ ਚਾਹੀਦਾ ਹੈ ਕਿਉਂਕਿ ਜੇ ਦਸਤਾਰ ਹੋਵੇ ਪੱਕੇਦਾਰ ਵੀ ਹੋਣਾ ਚਾਹੀਦਾ ਹੈ